ਆ ਚਿੱਚੜ ਚਿੰਬੜਿਆ ਸੀ ਤੁਹਾਨੂੰ, ਚਿੰਬੜਿਆ ਸੀ ਨਾ ਇੱਕ, ਲਾਹਤਾ ਤੁਸੀਂ ਉਹ ਚਿੱਚੜ। ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਨਜਾਇਜ਼ ਰੇਪ ਦੇ ਪਰਚੇ ਕਰਾਏ, ਕਰਾਏ? ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ, ਖਾਧੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਜਿੱਦਣ ਕਾਂਗਰਸ ਪਾਰਟੀ ਨੇ ਰੈਲੀ ਰੱਖੀ, ਮੈਂ ਰਾਣਾ ਜੀ ਨੂੰ ਕਿਹਾ, ਜੀ ਮੈਂ ਵੀ ਰੈਲੀ ਰੱਖ ਦੇਣੀ ਆ ਉਦਣ। ਮੈਨੂੰ ਕਹਿੰਦੇ ਆਪਾਂ ਰੁਕ ਕੇ ਰੱਖ ਲਾਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਵੀ ਗੱਲ ਇਹ ਆ, ਅੱਧਾ ਮਰਿਆ ਜਿਹੜਾ ਚਿੱਚੜ ਆ ਨਾ, ਇਹ ਮੈਂ ਆਪਣੇ ਲੋਕਾਂ ਨੂੰ ਦੁਬਾਰਾ ਨਹੀਂ ਚਿੰਬੜਨ ਦੇਣਾ, ਜੋ ਮਰਜ਼ੀ ਹੋ ਜਾਵੇ। ਅੱਧਾ ਤਾਂ ਮਰਿਆ ਸੀ, ਲਾਹ ਤੁਸੀਂ ਪੱਕਾ ਹੀ ਦੇਣਾ। ਓਏ ਇਹੋ ਜਿਹਾ ਚਿੱਚੜ ਜੇ ਇਸ ਡੰਗਰ ਤੇ ਚੜ੍ਹ ਜੇ, ਡੰਗਰ ਹੀ ਮਾਰ ਦਊ। ਕਈ ਲੀਡਰ ਸਟੇਜਾਂ ਤੇ ਚੜ੍ਹ ਕੇ ਕਹਿੰਦੇ ਆ ਕਿ ਭਾਈ ਰਾਣਾ MSP ਦਊ, ਪ੍ਰਾਈਵੇਟ ਮੰਡੀਕਰਨ ਹੋ ਜਾਊ। ਉਹਨਾਂ ਨੂੰ ਇਹ ਤਾਂ ਪੁੱਛੋ ਵੀ ਮੱਕੀ ਨੂੰ ਤਾਂ 15 ਸਾਲ ਹੋ ਗਏ ਪ੍ਰਾਈਵੇਟ ਵਿਕਦੀ ਨੂੰ, ਸਰਕਾਰ ਤੇ ਖਰੀਦਦੀ ਨਹੀਂ ਸੀ। ਇਸ ਸਾਲ 'ਚ ਕਈ ਲੋਕ ਚਰਚਾ ਕਰਦੇ ਆ ਕਿ ਮੱਕੀ ਜੀ ਬਹੁਤ ਬੀਜੀ ਗਈ, ਐਂ ਆ ਨਾ? ਤੇ ਭਾਅ ਦਾ ਕੀ ਹੋਊਗਾ? ਇਹੀ ਆ ਭਾਈ ਸਾਹਿਬ, ਭਾਅ ਜੋ ਤੁਸੀਂ ਕਹੋਗੇ ਉਹ ਭਾਅ ਰਹੂਗਾ। ਆ ਚਿੱਚੜ ਚਿੰਬੜਿਆ ਸੀ ਤੁਹਾਨੂੰ, ਚਿੰਬੜਿਆ ਸੀ ਨਾ ਇੱਕ, ਲਾਹਤਾ ਤੁਸੀਂ ਉਹ ਚਿੱਚੜ। ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਨਜਾਇਜ਼ ਰੇਪ ਦੇ ਪਰਚੇ ਕਰਾਏ, ਕਰਾਏ? 3 ਸਾਲਾਂ ਦੇ ਵਿੱਚ ਕਿਸੇ ਤੇ ਕੋਈ ਨਜਾਇਜ਼ ਪਰਚਾ ਹੋਇਆ? ਰਾਣੇ ਦੇ ਨਾਲ ਖੁੱਲ੍ਹ ਕੇ ਆਜ਼ਾਦ ਤੁਸੀਂ ਤੁਰਦੇ ਹੋ, ਖੜ੍ਹਾ ਹੋਇਆ ਤੁਹਾਡੇ ਨਾਲ ਹਮੇਸ਼ਾ। ਵੀਰੋ, ਇਹ ਤੁਹਾਡਾ ਪਿਆਰ ਆ ਜਿਹੜਾ ਮੈਨੂੰ ਖਿੱਚ ਕੇ ਲਿਆਉਂਦਾ ਇੱਥੇ। ਜੇ 3 ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ, ਤੇ ਮੈਂ ਉਹਨੂੰ ਕਹਿਣਾ 3 ਦਿਨ ਮੈਂ ਛੁੱਟੀ ਤੇ ਰਹਿਣਾ, ਸ਼ਨੀ, ਐਤ ਤੇ ਸੋਮ ਆਪਣੇ ਇਲਾਕੇ 'ਚ ਰਹਿਣਾ, ਆਨੰਦ ਹੀ ਇੰਨਾ ਆਉਂਦਾ ਵੀ ਐਂ ਲੱਗਦਾ ਵੀ ਛੁੱਟੀ ਤੇ ਆ, ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ। ਭਾਜੀ, ਉਹ ਇਸ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਧੇ, ਖਾਧੇ ਨਾ ਖਾਧੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਸਦਨ ਦੇ ਵਿੱਚ ਮੈਂ ਕਿਹਾ ਵੀ ਜੇ ਇਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਧੇ ਆ, 550ਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ 400-500 ਕਰੋੜ ਰੁਪਈਆ ਆਇਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ ਦਿੱਤੀ ਆ। ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ, ਖਾਧੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਸਾਰਿਆਂ ਨੇ ਹਟ ਜਾਣਾ ਪਿੱਛੇ। ਪਿਛਲੀ ਵਾਰ ਵੀ ਤਾਂ ਐਂ ਹੀ ਹੋਇਆ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਵੀਰੋ, ਮੈਂ ਸਮਾਰਟ ਸਿਟੀ ਦਾ 220 ਕਰੋੜ ਰੁਪਈਆ 3 ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ, ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ, ਨਾ ਪੀਣ ਵਾਲਾ ਪਾਣੀ। ਤੇ ਮੈਨੂੰ ਤਾਂ ਗੁਰੂ ਸਾਹਿਬ ਨੇ ਹੀ ਮੇਰੇ ਮੂੰਹ ਚੋਂ ਕਢਾਤਾ ਵੀ ਸ਼ਹਿਰ 'ਚ ਸੀਵਰੇਜ ਪਾਉਂਗਾ, ਪੀਣ ਵਾਲਾ ਪਾਣੀ 100% ਸ਼ਹਿਰ 'ਚ ਪਊਗਾ। ਉਹ ਕਿਰਪਾ ਉਹਨਾਂ ਦੀ ਸੀ, ਕਰਾਇਆ ਸਾਰਾ ਕੁਝ ਉਹਨਾਂ ਨੇ, ਬੁਲਾਇਆ ਮੇਰੇ ਤੋਂ ਸਭ ਗੁਰੂ ਸਾਹਿਬ ਨੇ ਤੇ ਆਪ ਕਰਾ ਕੇ ਦਿੱਤਾ। ਅੱਜ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਪੈ ਗਿਆ। 100% ਸ਼ਹਿਰ 'ਚ ਪੀਣ ਵਾਲਾ ਪਾਣੀ, ਨਵੀਂ ਪਾਈਪਲਾਈਨ 29 ਕਿਲੋਮੀਟਰ ਦੀ ਪਊ। ਕੰਮ ਚਾਲੂ ਹੋ ਗਿਆ, ਪੈਸੇ ਆ ਗਏ, ਟੈਂਡਰ ਲੱਗ ਗਿਆ। ਸੜਕਾਂ ਜ਼ਰੂਰ ਟੁੱਟੀਆਂ ਮੇਰੇ ਵੀਰੋ, 14-14 ਫੁੱਟ ਥੱਲੇ ਪਾਇਆ ਸੀਵਰ। ਕੁਛ ਸਮੇਂ ਦੇ ਵਿੱਚ ਸੜਕਾਂ ਵੀ ਚਮਕਾ ਦੇਵਾਂਗੇ, ਚਮਕਾ।
ਜਿੱਥੇ ਜਿੱਥੇ ਸੁਲਤਾਨਪੁਰ ਦੇ ਲੋਕਾਂ ਲਈ ਲੋੜ ਹੈ ਨਾ ਮੈਨੂੰ ਜਾਣ ਦੀ, ਜਾਊਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸਮਾਰਟ ਸਿਟੀ ਦੇ ਪੈਸੇ ਲੈਪਸ ਹੋ ਜਾਣੇ ਸੀ, ਵਾਪਸ ਮੁੜ ਜਾਣੇ ਸੀ। ਮੈਂ ਦਿੱਲੀ ਵੀ ਗਿਆ, ਜਦੋਂ ਜਾ ਕੇ ਮੰਤਰੀਆਂ ਨੂੰ ਕਿਹਾ ਨਾ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਆ, ਉਹਨਾਂ ਦੀ ਧਰਤੀ ਦੇ, ਹੱਥ ਜੋੜ ਕੇ ਅਗਲਿਆਂ ਨੇ ਦਿੱਤੇ। ਤੇ ਪਿਛਲੇ 31 ਮਾਰਚ ਤੋਂ 10 ਦਿਨਾਂ ਦੇ ਵਿੱਚ ਹੀ ਆਪਣੇ ਕੋਲ 50 ਕਰੋੜ ਰੁਪਈਆ ਹੋਰ ਆ ਗਿਆ ਸ਼ਹਿਰ ਵਾਸਤੇ। ਜਿਹੜੀ ਜਵਾਨੀ ਆ, ਕੱਲੇ ਜਵਾਨਾਂ ਲਈ ਨਹੀਂ, ਜਿੰਨੇ ਮੇਰੇ ਬਜ਼ੁਰਗ ਬੈਠੇ ਤੁਸੀਂ ਵੀ ਜਵਾਨ ਹੀ ਹੋ ਸਾਰੇ। ਇੱਕ ਵਧੀਆ ਸਪੋਰਟਸ ਸਟੇਡੀਅਮ ਮੇਰੇ ਮਨ ਦੇ ਵਿੱਚ ਸੀ ਕਿ ਜਿਹੜੀ ਐਸਟੀਪੀ ਵਾਲੀ ਜਗ੍ਹਾ ਆ ਨਾ, ਉਹਦੇ 'ਚ ਬਣਾਇਆ ਜਾਵੇ। ਅੱਜ 50 ਕਰੋੜ ਰੁਪਈਆ ਉਹਦੇ ਵਿੱਚ ਲੱਗੂਗਾ ਤੇ ਇਦਾਂ ਦਾ ਸਟੇਡੀਅਮ ਬਣੂਗਾ ਜਿੱਦਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਹੋਵੇ। ਕੱਲੇ ਮੁੰਡਿਆਂ ਲਈ ਨਹੀਂ, ਬਜ਼ੁਰਗਾਂ ਲਈ ਵੀ, ਸਾਡੀਆਂ ਮਾਵਾਂ ਭੈਣਾਂ ਉਹਨਾਂ ਲਈ ਵੀ ਜਿਮਨੇਜ਼ੀਅਮ ਅਲੱਗ ਹੋਊਗਾ ਤਾਂ ਕਿ ਉਹ ਵੀ ਕਸਰਤ ਕਰ ਸਕਣ, ਉਹ ਵੀ ਐਕਸਰਸਾਈਜ਼ ਕਰ ਸਕਣ, ਸਿਹਤ ਬਣਾ ਸਕਣ। ਇਹਦੇ ਨਾਲ ਨਾਲ ਜਿੰਨਾ ਜ਼ੋਰ ਤੁਸੀਂ ਲਾਇਆ ਨਾ ਸਾਰਿਆਂ ਨੇ, ਇੰਨਾ ਜ਼ੋਰ, ਇਹ ਤੋਂ ਵੱਧ ਜ਼ੋਰ ਕਹਿ ਸਕਦਾ ਮੈਂ ਤੁਹਾਡੇ ਪੋਤੇ ਪੋਤੀਆਂ ਨੇ ਲਾਇਆ, ਰਾਣੇ ਲਈ ਲਾਇਆ ਨਾ ਲਾਇਆ, ਤੇ ਉਹਨਾਂ ਲਈ ਵੀ ਉਹਦੇ ਵਿੱਚ ਜਗ੍ਹਾ ਬਣਾਉਣੀ ਆ ਤਾਂ ਕਿ ਬੱਚੇ ਛੋਟੇ ਵੀ ਜਾ ਕੇ ਖੇਡ ਸਕਣ। ਸਵਿਮਿੰਗ ਪੂਲ, ਜਿਮਨੇਜ਼ੀਅਮ ਏਸੀ ਵਾਲਾ, ਬਾਸਕਟਬਾਲ ਇੰਡੋਰ ਏਸੀ ਵਾਲਾ, ਬੈਡਮਿੰਟਨ ਕੋਰਟ ਏਸੀ ਵਾਲਾ, ਤਾਂ ਕਿ ਸਾਡੀ ਜਵਾਨੀ ਨੂੰ ਖਿੱਚ ਪਵੇ ਵੀ ਸ਼ਾਮ ਨੂੰ 4:30 ਵਜੇ ਮੈਂ ਜਿਮ ਜਾਣਾ, ਕਿਉਂਕਿ ਖੇਤੀ ਤੁਸੀਂ ਟਿਕਾ ਕੇ ਕਰਦੇ ਹੋ ਤੇ ਉਸ ਤੋਂ ਬਾਅਦ ਸ਼ਾਮ ਨੂੰ 3-4 ਵਜੇ ਸਾਰੇ ਵਿਹਲੇ ਹੋ ਜਾਂਦੇ ਆ ਨਾ। ਸੋ ਮੁੰਡਿਆਂ ਨੂੰ ਇਸ ਕੰਮ ਨੂੰ ਲਾਉਣਾ। ਭਾਜੀ, ਸਮਾਰਟ ਸਿਟੀ ਦੇ ਵਿੱਚ ਸੜਕਾਂ, ਨਾਲੀਆਂ ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ। ਮੈਂ ਇਹਦੇ ਨਾਲ ਖੇਤੀਬਾੜੀ ਦੀ ਜੇ ਗੱਲ ਕਰਾਂ ਨਾ, ਤੇ ਸੁਲਤਾਨਪੁਰ ਵਾਲਿਆਂ ਨੇ ਸਾਰੇ ਪੰਜਾਬ ਨੂੰ ਆਪਣਾ ਮਾਡਲ ਦਿਖਾਤਾ। ਪੂਰਾ ਪੰਜਾਬ ਦੋ ਫਸਲਾਂ ਬੀਜਦਾ, ਦੋ, ਕਣਕ ਤੇ ਝੋਨਾ। ਤੇ ਤੁਸੀਂ ਮੱਕੀ, ਗਾਜਰ, ਗੋਭੀ, ਚੁਕੰਦਰ, ਸਾਰੀਆਂ ਚੀਜ਼ਾਂ ਬੀਜਦੇ ਹੋ, ਆਲੂ ਵੀ। ਤੇ ਲੋੜ ਇਹ ਆ ਵੀ ਖੇਤੀਬਾੜੀ ਤਕੜੀ ਤਾਂ ਹੋਊਗੀ ਜੇ ਫਸਲਾਂ ਦੇ ਭਾਅ ਪੂਰੇ ਮਿਲਣਗੇ। ਐਤਕੀ ਆਪਾਂ ਨੂੰ ਆਲੂ ਦੇ ਵਿੱਚ ਝਟਕਾ ਲੱਗਿਆ ਕਿਉਂਕਿ ਸਾਡੇ ਕੋਲ ਕੋਲਡ ਸਟੋਰਾਂ ਦੀ ਸ਼ਾਰਟੇਜ ਪੈ ਗਈ ਸੀ। ਤੇ ਮੈਂ ਅਮਰਜੀਤ ਜੀ ਨੂੰ ਪਿਛਲੇ ਹਫਤੇ ਹੀ ਇਹ ਗੱਲ ਕਹੀ ਕਿ ਭਾਈ ਆਪਾਂ ਆਪਣੀਆਂ ਸੁਸਾਇਟੀਆਂ ਤਗੜੀਆਂ ਕਰੀਏ, ਉਹਨਾਂ ਦੇ ਵਿੱਚ ਕੋਲਡ ਸਟੋਰ ਬਣਨ ਤਾਂ ਕਿ ਸਾਨੂੰ ਖੱਬੇ ਸੱਜੇ ਜਾਣ ਦੀ ਲੋੜ ਨਾ ਪਵੇ। ਕਈ ਲੀਡਰ ਇਹੋ ਜਿਹੇ ਆ ਜਿਨ੍ਹਾਂ ਨੂੰ ਖੇਤੀਬਾੜੀ ਦੀ ਸਮਝ ਨਹੀਂ। ਤੇ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਜਿਹੜੀ ਰਾਣਾ ਜੀ ਨੇ ਬਰਸਾਤੀ ਮੱਕੀ ਤੇ ਐਮਐਸਪੀ ਦਿੱਤੀ ਆ ਨਾ, ਉਹ ਦਿਮਾਗ ਤੁਹਾਡਾ। ਪੁੱਛੋ ਕਿਵੇਂ? ਜਦੋਂ ਮੈਂ ਐਮਐਲਏ ਬਣ ਕੇ ਆਇਆ ਤੇ ਮੱਕੀ ਕੀ ਭਾਅ ਵਿਕਦੀ ਸੀ ਇੱਥੇ? 800, 900, 1200 ਤਾਂ ਨਹੀਂ ਟੱਪਦੀ ਸੀ। ਤੇ ਵੀਰੋ, ਪਿਛਲੇ 2 ਸਾਲਾਂ 'ਚ 2000 ਤੋਂ ਥੱਲੇ ਤਾਂ ਨਹੀਂ ਰਹੀ। ਕਈ ਲੀਡਰ ਸਟੇਜਾਂ ਤੇ ਚੜ੍ਹ ਕੇ ਕਹਿੰਦੇ ਆ ਕਿ ਭਾਈ ਰਾਣਾ ਐਮਐਸਪੀ ਦਊ, ਪ੍ਰਾਈਵੇਟ ਮੰਡੀਕਰਨ ਹੋ ਜਾਊ। ਉਹਨਾਂ ਨੂੰ ਇਹ ਤਾਂ ਪੁੱਛੋ ਵੀ ਮੱਕੀ ਨੂੰ ਤਾਂ 15 ਸਾਲ ਹੋ ਗਏ ਪ੍ਰਾਈਵੇਟ ਵਿਕਦੀ ਨੂੰ, ਸਰਕਾਰ ਤੇ ਖਰੀਦਦੀ ਨਹੀਂ ਸੀ। ਤੇ ਆਉਣ ਵਾਲੇ ਸਮੇਂ 'ਚ ਇਸ ਸਾਲ 'ਚ ਕਈ ਲੋਕ ਚਰਚਾ ਕਰਦੇ ਆ ਕਿ ਮੱਕੀ ਜੀ ਬਹੁਤ ਬੀਜੀ ਗਈ, ਐਂ ਆ ਨਾ, ਤੇ ਭਾਅ ਦਾ ਕੀ ਹੋਊਗਾ? ਇਹੀ ਆ ਭਾਈ ਸਾਹਿਬ, ਭਾਅ ਜੋ ਤੁਸੀਂ ਕਹੋਗੇ ਉਹ ਭਾਅ ਰਹੂਗਾ।
ਬੋਲੇ ਸੋ ਨਿਹਾਲ।
ਆਲੂਆਂ ਤੋਂ ਸਾਨੂੰ ਝਟਕਾ ਪਿਆ, ਪਰ ਮੱਕੀ ਤੋਂ ਨਹੀਂ ਮੈਂ ਤੁਹਾਨੂੰ ਝਟਕਾ ਵੱਜਣ ਦਿੰਦਾ ਤੁਹਾਡੇ ਤੇ। ਜੋ ਭਾਅ ਤੁਸੀਂ ਕਹੋਗੇ ਹਾਂ ਵੀ ਅਸੀਂ ਸੰਤੁਸ਼ਟ ਆ ਇਸ ਭਾਅ 'ਚ। ਨਿਹਾਲ ਕਿੱਥੇ ਆ? ਅਹਿਮਦਪੁਰ ਵਾਲਾ। ਮੈਨੂੰ ਫੋਨ ਆਇਆ ਸਵੇਰੇ, ਕਹਿੰਦਾ ਮੱਕੀ ਨੂੰ ਪਾਣੀ ਲਾਉਣਾ ਤੇ ਮੈਂ ਆਇਆ 1:30 ਵਜੇ ਤੇ, ਮੈਂ ਠੀਕ ਆ। ਕਹਿੰਦਾ ਰਾਣਾ ਜੀ ਪਾਣੀ ਤਾਂ ਲਾ ਦੂੰਗਾ, ਪਰ ਇਹ ਦੇਖੀ ਵੀ ਮੱਕੀ ਦਾ ਭਾਅ 2000 ਤੋਂ ਥੱਲੇ ਨਾ ਜਾਵੇ। ਉਹ ਮੈਂ ਕਿਹਾ ਨਹੀਂ ਜਾਂਦਾ। ਸੋ ਵੀਰੋ ਮੱਕੀ ਸਾਂਭੋ, ਭਾਅ ਤੁਹਾਡਾ ਨਹੀਂ ਕਿਤੇ ਥੱਲੇ ਜਾਂਦਾ, ਉੱਥੇ ਰਾਣਾ ਖੜਾ। ਵੀਰੋ ਮੈਂ ਤੁਹਾਨੂੰ ਦੱਸਾਂ, ਇਹ ਜਿਹੜੀ ਰੈਲੀ ਰੱਖੀ ਨਾ, ਜਿੱਦਣ ਕਾਂਗਰਸ ਪਾਰਟੀ ਨੇ ਰੈਲੀ ਰੱਖੀ, ਮੈਂ ਰਾਣਾ ਜੀ ਨੂੰ ਕਿਹਾ ਜੀ ਮੈਂ ਵੀ ਰੈਲੀ ਰੱਖ ਦੇਣੀ ਆ ਉਦੋਂ। ਮੈਨੂੰ ਕਹਿੰਦੇ ਆਪਾਂ ਰੋਕ ਕੇ ਰੱਖ ਲਾਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਵੀ ਗੱਲ ਇਹ ਆ, ਆਧਾ ਮਰਿਆ ਜਿਹੜਾ ਚਿੱਚੜ ਆ ਨਾ, ਇਹ ਮੈਂ ਆਪਣੇ ਲੋਕਾਂ ਨੂੰ ਦੁਬਾਰਾ ਨਹੀਂ ਚਿੰਬੜਨ ਦੇਣਾ, ਜੋ ਮਰਜ਼ੀ ਹੋ ਜਾਵੇ। ਅੱਧਾ ਤਾਂ ਮਰਿਆ ਸੀ, ਲਾਹ ਤੁਸੀਂ ਪੱਕਾ ਹੀ ਦੇਣਾ। ਓਏ ਇਹੋ ਜਿਹਾ ਚਿੱਚੜ ਜੇ ਇਸ ਡੰਗਰ ਤੇ ਚੜ ਜੇ ਡੰਗਰ ਹੀ ਮਾਰ ਦਊ। ਸੋ ਰਾਣਾ ਜੀ ਮੈਨੂੰ ਕਹਿੰਦੇ ਫਿਰ ਰੱਖ ਲੈ ਰੈਲੀ, ਤੇ ਜੇ ਤੂੰ 3 ਸਾਲਾਂ ਚ ਲੋਕਾਂ ਚ ਵਿਚਰਿਆ, ਲੋਕਾਂ ਨਾਲ ਪਿਆਰ ਆ, ਤੇ ਫਿਰ ਲੋਕ ਆ ਜਾਣਗੇ। ਸੋ ਵੀਰੋ ਤੁਸੀਂ ਸਾਰਿਆਂ ਨੇ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ 2 ਦਿਨ ਪਹਿਲਾਂ ਤੁਹਾਨੂੰ ਸੱਦਾ ਦਿੱਤਾ, ਤੇ ਅੱਜ ਹਰ ਪਿੰਡ ਚੋਂ, ਬਸ ਮੈਂ ਕਹਿ ਨਹੀਂ ਸਕਦਾ ਕਿੰਨੀ ਸੰਗਤ ਆਈ ਹੈ। ਗੱਲ ਸਹੀ ਹੈ ਕਿ ਸਾਡੇ ਬੰਦਿਆਂ ਤੋਂ ਕੁਰਸੀਆਂ ਘਟ ਗਈਆਂ। ਸੋ ਹਰ ਬੰਦੇ ਤੋਂ ਹਰ ਜਗ੍ਹਾ ਤੋਂ ਲੋਕ ਆਏ। ਸੋ ਬੇਫਿਕਰ ਰਹੋ, ਅੱਜ ਜ਼ਮਾਨਾ ਚਲੇ ਗਿਆ, ਲੋਕਾਂ ਨੇ ਵੋਟਾਂ ਪਾਉਣੀਆਂ ਕੈਂਡੀਡੇਟ ਵੇਖ ਕੇ, ਕੈਂਡੀਡੇਟ ਵੇਖ ਕੇ। ਤਗੜੇ ਹੋ, ਅਜੇ ਤਾਂ ਸਰਕਾਰ ਨਹੀਂ ਤਾਂ ਵੀ ਤੁਹਾਡਾ ਕੋਈ ਕੰਮ ਨਹੀਂ ਰੁਕਦਾ। ਮੈਨੂੰ ਗੱਲ ਚੇਤੇ ਆ ਗਈ, ਸੈਸ਼ਨ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰਨ ਪਹੁੰਚਾ ਪਹਿਲੀ ਵਾਰ। ਮੈਨੂੰ ਵੀ ਪਤਾ ਨਹੀਂ ਸੀ ਕਿੱਦਾਂ ਕਰੀਦਾ ਕੰਮ ਉੱਥੇ। ਮੈਂ ਵੀ ਜਾ ਕੇ ਸਟਾਈਲ ਆਪਣਾ ਖੁੱਲ੍ਹਾ ਹੀ ਖੋਲ੍ਹਤਾ। ਉਹ ਮੈਂ ਕਿਹਾ ਸਾਡੇ ਇਲਾਕੇ 'ਚ ਹਾਈਵੇ ਲੰਘਦੇ ਆ, ਪੈਸੇ ਨਹੀਂ ਮਿਲੇ ਪੂਰੇ ਲੋਕਾਂ ਨੂੰ, ਤੇ ਮੈਨੂੰ ਸਪੀਕਰ ਨੇ ਚੱਕ ਕੇ ਬਾਹਰ ਮਾਰਿਆ। ਕੋਈ ਗੱਲ ਨਹੀਂ, ਪਰ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਇਹ ਦੇਣੀ ਚਾਹੁੰਦਾ ਕਿ ਜਿਹੜਾ ਆਰਬੀਟਰੇਟਰ ਲਾਉਣਾ ਸੀ ਉਹ ਲੱਗ ਗਿਆ ਤੇ ਉਹਨੇ ਫੈਸਲਾ ਦੇ ਦਿੱਤਾ ਕਿ ਸੁਲਤਾਨਪੁਰ ਸਾਰੇ ਦਾ ਇੱਕੋ ਰੇਟ ਹੋਊਗਾ, 1 ਕਰੋੜ ਤੋਂ ਵੱਧ ਪ੍ਰਤੀ ਏਕੜ ਹਰ ਬੰਦੇ ਨੂੰ ਪੈਸੇ ਮਿਲਣਗੇ। ਇੱਥੇ ਚੇਲਾ ਸਾਹਿਬ ਬੈਠੇ ਆ ਕਿਤੇ ਠੱਠੇ ਵਾਲੇ, ਇਹ ਉਹ ਬੰਦਾ ਜਿਹਨੇ ਸਭ ਤੋਂ ਪਹਿਲੀ ਵਾਰ ਮੈਨੂੰ ਠੱਠੇ 'ਚ ਚਾਹ ਪਿਲਾਈ ਸੀ। ਕਿੱਥੇ ਆ ਚੇਲਾ ਸਾਹਿਬ? ਹੈਗਾ ਇੱਥੇ ਹੀ ਚੇਲਾ ਸਾਹਿਬ। ਤੇ ਬੱਗਾ ਜੀ ਵੀ ਇੱਥੇ ਹੈਗੇ ਆ, ਗਾਂਧਾ ਸਿੰਘ ਵਾਲੇ ਸਰਪੰਚ ਸਾਹਿਬ। ਇਹਨਾਂ ਦੇ ਵੀ ਹਾਈਵੇ ਦੀ ਸਮੱਸਿਆ ਸੀ ਵੀ ਪਾਣੀ ਲੰਘਣਾ, ਫਸ ਜਾਣਾ, ਪਾਣੀ ਨਿਕਲਣਾ ਨਹੀਂ। ਇਹਨਾਂ ਨੇ ਡਿਊਟੀ ਲਾਈ, ਰਾਣੇ ਇੱਥੇ ਪੁਲ ਬਣਵਾ। ਜ਼ੋਰ ਰਾਣੇ ਨੇ ਲਾਇਆ, ਕਿਰਪਾ ਮਾਲਕ ਨੇ ਕੀਤੀ ਆ, ਬਾਬੇ ਨਾਨਕ ਨੇ, ਤੇ ਉਹ ਪੁਲ ਵੀ ਬਣ ਜਾਣਾ। ਸੋ ਵੀਰੋ, ਡਿਊਟੀ ਤੁਸੀਂ ਲਾਉਂਦੇ ਹੋ, ਹਾਜ਼ਰ ਮੈਂ ਆ। ਸਰਦਾਰ ਹੁਕਮ ਸਿੰਘ ਜੀ ਬੈਠੇ ਆ। 8 ਕਿਲੋਮੀਟਰ ਲੰਮਾ ਬੰਨ੍ਹ ਲੈ ਕੇ ਬਾਜੇ ਤੋਂ ਜਿੱਥੇ ਦੀ ਹਾਈਵੇ ਬਣ ਰਿਹਾ, ਸਾਰੇ ਪਿੰਡਾਂ ਦੀ ਸੰਗਤ ਨੇ ਇਕੱਠੇ ਹੋ ਕੇ ਉਹ ਬੰਨ੍ਹ ਬਣਾ ਦਿੱਤਾ ਤੇ ਅੱਜ ਉਸ 8 ਕਿਲੋਮੀਟਰ ਦੇ ਵਿੱਚ 3-4 ਹਜ਼ਾਰ ਏਕੜ ਜ਼ਮੀਨ ਦਾ ਫਾਇਦਾ ਹੋ ਗਿਆ ਜ਼ਿਮੀਂਦਾਰਾਂ ਨੂੰ। ਨਹੀਂ ਤਾਂ ਚਿੰਤਾ ਹੀ ਰਹਿੰਦੀ ਸੀ ਕਿ ਸਾਡੀ ਫਸਲ ਕਦੋਂ ਮਰ ਜਾਣੀ ਹੈ। ਸੋ ਵੀਰੋ, ਤੁਸੀਂ ਸਾਰਿਆਂ ਨੇ ਰਾਣੇ ਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਇੰਨਾ ਸਾਥ ਦਿੱਤਾ, ਜਿਹਦਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਨੂੰ। ਮੈਂ ਤੁਹਾਡੇ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਨੂੰ, ਜਿਸ ਉਤਸ਼ਾਹ ਨਾਲ, ਜਿਸ ਚਾਅ ਨਾਲ ਤੁਸੀਂ ਇੱਥੇ ਆਏ ਹੋ। ਇੱਕ ਬੰਨੇ ਰਾਣਾ ਤੇ ਦੂਜੇ ਬੰਨੇ ਜਿਹੜੀ ਕਾਂਗਰਸ ਹੈ, ਸਾਰੇ ਪੰਜਾਬ ਚੋਂ ਬੰਦੇ ਇਕੱਠੇ ਕਰਕੇ ਲਿਆ ਰਹੀ ਆ। ਵੋਟਾਂ ਤਾਂ ਕੱਲ੍ਹ ਨੂੰ ਸੁਲਤਾਨਪੁਰ ਵਾਲਿਆਂ ਨੇ ਪਾਉਣੀਆਂ।
ਰਾਣਾ ਜੀ ਨੇ ਪ੍ਰੋਗਰਾਮ ਕੀਤੇ ਮਾਲਵੇ 'ਚ, ਮੁਕਤਸਰ, ਬਠਿੰਡੇ, ਫਰੀਦਕੋਟ। ਤੇ ਕੱਲ ਮੈਂ ਵੇਖ ਰਿਹਾ ਸੀ ਕਿ ਜਿਹੜੇ ਇਹਦਾ ਸਾਥ ਦੇਣ ਆਏ ਇੱਥੇ, ਐਮਪੀ ਇਲੈਕਸ਼ਨ 'ਚ ਕਾਂਗਰਸ ਤਿੰਨਾਂ ਸੀਟਾਂ ਤੇ, ਤਿੰਨਾਂ ਜ਼ਿਲ੍ਹਿਆਂ 'ਚ ਚੌਥੇ ਜਾਂ ਤੀਜੇ ਨੰਬਰ ਤੇ। ਸੋ ਇੱਥੇ ਆ ਕੇ ਕੀ ਕਰਨਾ? ਬੇਰ ਸਾਹਿਬ ਜਾਂਦੇ ਹੋਏ ਮੱਥਾ ਟੇਕ ਕੇ ਜਾਣ ਸਾਡੇ ਪ੍ਰਧਾਨ ਜੀ, ਤੇ ਗੁਰੂ ਸਾਹਿਬ ਅੱਗੇ ਮੱਥਾ ਟੇਕ ਕੇ ਮਾਲਕ ਇਹਨਾਂ ਨੂੰ ਸੁਮੱਤ ਬਖਸ਼ੇ ਕਿ ਚੰਗੇ ਕੰਮ ਕਰਨ ਤੇ ਚੰਗੇ ਕੈਂਡੀਡੇਟ, ਜੇ ਕੈਂਡੀਡੇਟ ਜਿਹਦੇ ਲਈ ਆਏ ਸੀ ਜੇ ਉਹ ਚੰਗਾ ਤੇ ਫਿਰ ਮਾਲਕ ਅੱਗੇ ਅਰਦਾਸ ਕਰਕੇ ਜਾਣ ਵੀ ਕੈਂਡੀਡੇਟ ਸਾਡਾ ਚੰਗਾ। ਸੋ ਵੀਰੋ, ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਰਾਣੇ ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਦਾ। ਜੋਗਾ ਜੀ ਕਾਲੇਵਾਲ ਤੋਂ, ਇਹਨਾਂ ਨੇ ਵੀ ਰਾਣੇ ਦਾ ਸਾਥ ਦਿੱਤਾ। ਇਹ ਸਾਥ ਪਤਾ ਕਿਉਂ ਦਿੱਤਾ? ਇਹ ਤੁਹਾਡੇ ਸਾਰਿਆਂ ਕਰਕੇ ਦਿੱਤਾ। ਸੋ ਜੋਗਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਮੂਹ ਟੀਮ ਨੂੰ welcome ਕਰਦਾ। ਤੁਹਾਡੇ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਕਹਿੰਦੇ ਸੀ ਨਾ, ਇੱਕ ਹੀ ਗੱਲ ਰਾਣੇ ਦੇ ਕਸਰ ਸੀਗੀ ਵੀ ਰਾਣੇ ਨੇ ਕਿਹਾ ਸੀ ਕਿ ਪੀਜੀਆਈ ਦੇ ਡਾਕਟਰ ਇੱਥੇ ਆਇਆ ਕਰਨਗੇ। ਮੈਂ ਕੋਸ਼ਿਸ਼ ਬੜੀ ਕੀਤੀ ਡਾਕਟਰ ਲਿਆਉਣ ਦੀ, ਪਰ ਹੁਣ ਮੈਂ ਉਹਦੀ ਜਗ੍ਹਾ ਨਾ ਇੱਥੋਂ ਪੀਜੀਆਈ ਨੂੰ ਬੱਸ ਚਲਾ ਦੇਣੀ ਆ 3 ਦਿਨ ਹਫਤੇ 'ਚ, ਫ੍ਰੀ 'ਚ, ਹਫਤੇ 'ਚ ਲੋਕ ਜਾ ਕੇ ਆਪਣਾ ਇਲਾਜ ਕਰਾ ਕੇ ਆਉਣ। 15 ਤਰੀਕ ਤੋਂ ਸ਼ੁਰੂਆਤ ਕਰ ਦੇਣੀ ਆ ਬੱਸ ਦੀ। ਸੋ ਸਾਰੀਆਂ ਸੰਗਤਾਂ ਉਹ ਸੇਵਾ ਦਾ ਆਨੰਦ ਮਾਣਨ। ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਐਮਐਲਏ ਬਣੂੰਗਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਹਿਯੋਗ ਤੁਹਾਡਾ ਸਾਰਿਆਂ ਦਾ ਰਿਹਾ। ਸੁਲਤਾਨਪੁਰ ਲੋਧੀ ਦੀ ਧਰਤੀ ਦੀ ਜਿਹੜੀਆਂ ਸਮੱਸਿਆਵਾਂ ਨੇ ਨਾ, ਉਹ ਸਾਰੇ ਪੰਜਾਬ ਨੂੰ ਵੱਖ ਆ। ਜਿੱਦਣ ਬਿਆਸ ਦਰਿਆ 'ਚ ਪਾਣੀ ਛੱਡਿਆ ਜਾਂਦਾ, ਸਾਨੂੰ ਚਿੰਤਾ ਹੋਣ ਲੱਗ ਪੈਂਦੀ ਆ ਕਿਤੇ ਸਾਡੀਆਂ ਫਸਲਾਂ ਡੁੱਬ ਨਾ ਜਾਣ। ਜਿੱਦਣ ਸਤਲੁਜ 'ਚ ਪਾਣੀ ਛੱਡਿਆ ਜਾਂਦਾ, ਉਦਣ ਚੰਨਣ ਵਿੰਡੀ ਆਲੀ ਵਾਲਿਆਂ ਨੂੰ ਚਿੰਤਾ ਹੁੰਦੀ ਆ ਕਿ ਜੇ ਦਰ ਨਾ ਖੋਲੇ ਤੇ ਸਾਡੀਆਂ ਫਸਲਾਂ ਡੁੱਬ ਜਾਣੀਆਂ। ਜੇ ਪਲੈਨਡ ਤਰੀਕੇ ਨਾਲ ਇਹ ਕੰਮ ਕਰੇ ਸਰਕਾਰ ਤੇ ਕਦੇ ਇਹ ਸਮੱਸਿਆ ਨਹੀਂ ਆ ਸਕਦੀ। 2023 ਦੇ ਵਿੱਚ ਹੜ੍ਹ ਆਏ, ਤੇ ਮੈਂ ਕੈਨੇਡਾ ਗਿਆ ਹੋਇਆ ਸੀ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵਾਪਸ ਆਇਆ। ਆ ਕੇ ਜਦੋਂ ਭਰੋਆਣੇ ਵੱਲ ਨੂੰ ਜਾਣ ਲੱਗਾ ਤੇ ਤਰਫ ਹਾਜੀ ਟੱਪਦੇ ਹੀ ਪਾਣੀ ਉਹ ਪਾਣੀ, 14-15 ਕਿਲੋਮੀਟਰ ਸਾਰਾ ਪਾਣੀ ਨਾਲ ਭਰਿਆ ਸੀ। ਫਸਲਾਂ ਡੁੱਬੀਆਂ, ਲੋਕ ਘਰਾਂ ਚੋਂ ਨਹੀਂ ਨਿਕਲ ਪਾ ਰਹੇ ਸੀ, ਸੜਕਾਂ ਤੇ ਵੀ ਪਾਣੀ। 15,000 ਏਕੜ ਜ਼ਮੀਨ ਦੀ ਫਸਲ ਖਰਾਬ ਹੋ ਚੁੱਕੀ ਸੀ। ਤੇ ਜਾਂਦੇ ਹੋਏ ਰਾਹ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਤਖੀਆ ਮੇਰੇ ਨਾਲ ਸੀ ਤੇ ਸਲਾਹ ਕੀਤੀ ਵੀ ਇਹਦਾ ਇਲਾਜ ਕੀ ਆ। ਤੇ ਚੇਅਰਮੈਨ ਸਾਹਿਬ ਮੈਨੂੰ ਕਹਿੰਦੇ, ਭਾਜੀ, ਜਿਹੜੇ ਦਰ ਨੇ ਨਾ, ਜੇ ਉਹ ਖੁੱਲੇ ਰਹਿਣ ਭਰੋਆਣੇ ਵਾਲੇ ਤਾਂ 3 ਮਹੀਨੇ ਲੱਗਣਗੇ ਪਾਣੀ ਨਿਕਲਣ ਨੂੰ। ਇਲਾਜ ਇਹਦਾ ਸਿਰਫ ਇੱਕ ਹੀ ਆ ਕਿ ਆਪਾਂ ਬੰਨ ਵੱਢ ਦਈਏ। ਕਿਰਪਾ ਗੁਰੂ ਸਾਹਿਬ ਦੀ ਰਹੀ। ਸਰਕਾਰਾਂ ਨੂੰ ਵੀ ਬੇਨਤੀ ਕੀਤੀ ਵੀ ਬੰਨ ਵੱਢ ਦਿਓ, ਪਰ ਸਰਕਾਰਾਂ ਨੇ ਇਜਾਜ਼ਤ ਨਹੀਂ ਦਿੱਤੀ। ਤੇ ਫਿਰ ਅਸੀਂ ਵੀ ਸਰਕਾਰ ਦੀ ਇਜਾਜ਼ਤ ਨਹੀਂ ਲਈ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ ਤੇ ਉਹਨਾਂ ਦੀ ਇਜਾਜ਼ਤ ਲੈ ਕੇ ਬੰਨ ਵੱਢਿਆ।
ਬੋਲੇ ਸੋ ਨਿਹਾਲ।
ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਸਰਕਾਰ ਨੇ ਰੋਕਣਾ ਵੀ ਚਾਹਿਆ, ਪਰ ਜਦੋਂ ਸੰਗਤ ਇਕੱਠੀ ਹੋ ਜਾਂਦੀ ਆ ਨਾ, ਤਾਂ ਫੇਰ ਕੁਛ ਨਹੀਂ ਆਉਂਦਾ ਸਾਹਮਣੇ, ਕੋਈ ਸਰਕਾਰ ਨਹੀਂ ਖੜੀ ਹੋ ਸਕਦੀ। ਤੇ ਤਿੰਨਾਂ ਦਿਨਾਂ ਦੇ ਵਿੱਚ ਵੱਢਣ ਤੋਂ ਬਾਅਦ ਪਾਣੀ ਨਿਕਲ ਗਿਆ ਤੇ ਆਪਾਂ ਫੇਰ ਫਸਲਾਂ ਬੀਜ ਲਈਆਂ। ਤੇ ਜਦੋਂ ਫਸਲਾਂ ਬੀਜੀਆਂ, ਸਾਡੇ ਸਾਹ 'ਚ ਸਾਹ ਆਇਆ ਤੇ ਝਾੜ ਵੀ ਮਾਲਕ ਨੇ ਇੰਨੀ ਕਿਰਪਾ ਕੀਤੀ ਕਿ ਵਧੀਆ ਨਿਕਲਿਆ। ਉਹਦੇ ਤੋਂ ਬਾਅਦ ਬੰਨ ਕੇ ਉਹ ਹਟੇ ਤੇ ਆਲੀ ਵਾਲਾ ਟੁੱਟ ਗਿਆ। ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਬਾਬਾ ਕੋਲਾ ਸਿੰਘ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਤੁਹਾਡੀ ਜ਼ਮੀਨ ਆਉਂਦੀ ਆ ਤੇ ਆਗਿਆ ਦਿਓ ਵੱਢ ਦਈਏ। ਕਹਿੰਦੇ, ਲੋਕਾਂ ਦੇ ਹੱਕ ਲਈ ਜਿੱਥੇ ਮਰਜ਼ੀ ਵੱਢ ਲਾ। ਉਸ ਤੋਂ ਬਾਅਦ ਆਲੀ ਵਾਲਾ ਟੁੱਟਿਆ, ਬਾਊਪੁਰ ਵਾਲਾ ਟੁੱਟਿਆ, ਬਾਜੇ ਵਾਲਾ ਵੀ ਟੁੱਟਣ ਵਾਲਾ ਸੀ, ਪਰ ਮਾਲਕ ਨੇ ਬਚਾਅ ਕਰਤਾ। ਸਮੂਹ ਸੰਤ ਸਮਾਜ ਬਾਬਾ ਸੁੱਖਾ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਦਮਦਮਾ ਸਾਹਿਬ ਵਾਲੇ, ਮਹਿਮਦਵਾਲ ਵਾਲੇ ਬਾਬਾ ਜੈ ਸਿੰਘ ਜੀ, ਬਾਬਾ ਘੋਲਾ ਸਿੰਘ ਜੀ, ਬਾਬਾ ਲੀਡਰ ਸਿੰਘ ਜੀ, ਬਾਬਾ ਸੀਚੇਵਾਲ ਜੀ, ਸਾਰੀ ਸੰਗਤ ਇਕੱਠੇ, ਸੰਤ ਇਕੱਠੇ ਹੋ ਕੇ ਆਏ। ਬਾਬਾ ਹਰਖੋਵਾਲ ਵਾਲੇ, ਸੁਲਤਾਨਪੁਰ ਵਾਲੇ ਬਾਬਾ ਹਰਖੋਵਾਲ ਜੀ, ਬਾਬਾ ਜੀ ਹਰਖੋਵਾਲ ਜੀ ਵਾਲੇ ਜੀ ਜਗ੍ਹਾ ਦੇ ਉੱਤੇ ਸਾਰੇ ਸੰਤਾਂ ਨੇ ਕਿਰਪਾ ਕੀਤੀ। ਉਹਨਾਂ ਦਾ ਜਪ ਸੀ। ਜਿਹੜੇ ਬੰਨ ਬੰਨੇ ਗਏ, ਰਾਣੇ ਦਾ ਕੋਈ ਯੋਗਦਾਨ ਨਹੀਂ। ਮਸ਼ੀਨਾਂ ਲਿਆਏ, ਪਰ ਉਹ ਮਸ਼ੀਨਾਂ ਚੱਲਣੀਆਂ ਨਹੀਂ ਸੀ ਜੇ ਸੰਤਾਂ ਦੀ ਕਿਰਪਾ ਨਾ ਹੁੰਦੀ। ਉਹਨਾਂ ਨੇ ਖੜੇ ਹੋ ਕੇ ਚਲਾਇਆ ਕੰਮ ਤੇ ਬੰਨ ਬੰਨੇ ਗਏ।